ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਉਹ ਬੱਚਾ ਵੀ ਚੁੰਗ ਗਿਆ ਜੀ।
ਉਹ ਜਵਾਕ ਚੁੰਗਣ ਦੇ।
ਉਹ ਬੱਚਾ ਚੁੰਗਣ ਡਿਆ।
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਚਾਰ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਵਾ।
ਕਰਤੀ ਆ।
ਕਰਤੀ ਉੱਚੀ ਨੀਵੀਂ ਕਰਤੀ ਉਹਨੇ।
ਇੱਕ ਹਾਂ, ਕੋਈ ਗੱਲ ਨਹੀਂ।
ਕੋਈ ਨਹੀਂ ਚੁੰਗਿਆ।
ਤੇ ਆਪਾਂ ਪਹੁੰਚੇ ਹਾਂ ਵੀਰ ਜੋਬਨ ਦੇ ਕੋਲ, ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ ਤਾਂ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ, ਚੜ੍ਹਦੀ ਕਲਾ ਚਾਹੀਦੀ।
ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ 'ਚ। ਫੋਨ ਨੰਬਰ 8437422925 ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਰੇਟ ਬਿਲਕੁਲ ਅੱਜ ਫੇਰ ਛੋਟੇ ਛੋਟੇ।
ਰੇਟ ਵੀਰ ਜੀ ਪਰਸੋਂ ਵਾਂਗੂ ਉੱਡਦੀਆਂ ਵਾਲੇ ਮੁੱਲ ਹੀ ਆ ਵੀਰ ਜੀ, ਨਿੱਕੇ ਨਿੱਕੇ ਮੁੱਲ ਉੱਡਦੀਆਂ ਵਾਲੇ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਮੱਝਾਂ ਵੱਡੀਆਂ ਵੱਡੀਆਂ ਦੇ ਰੇਟ ਨਿੱਕੇ ਨਿੱਕੇ।
ਰੇਟ ਛੋਟੇ ਤੇ ਮੱਝਾਂ ਚੰਗੀਆਂ। ਤੇ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿਵੇਂ ਜੇ?
ਇਹ ਪਹਿਲੇ ਨੰਬਰ ਤੇ ਵੀਰ ਜੀ ਆ ਜੇ ਬੱਚਾ ਕੋਈ 1.5 ਦਾ ਵਾਲਾ, ਕੋਈ 2 ਦਾ ਵਾਲਾ, ਕੋਈ 3 ਦਾ ਵਾਲਾ, ਕੋਈ 5 ਦਾ ਵਾਲਾ, ਆਪਣੇ ਸਾਹਮਣੇ ਸਾਰਿਆਂ ਦੇ।
ਠੀਕ ਹੈ ਜੀ, ਮੇਲ।
ਬਾਅਦ ਚ ਕੋਈ ਵੀਰ ਆਣ ਕੇ ਕਹੇ ਨਾ ਛੋਟਾ ਹੈ ਵੱਡਾ, ਆਪਣੀ
ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਹੈ, ਸਿਆਣੀ ਗੱਲ ਹੈ।
ਆਪਣੀ ਗੱਲ ਕਰੇ ਆਪਣੇ ਨਾਲ ਵੀਰ ਜੀ।
ਠੀਕ ਹੈ ਜੀ।
ਦੁੱਧ ਹੋਊਗਾ 9 ਕਿਲੋ।
ਅੱਛਾ ਜੀ।
ਪਰ ਆਪਾਂ 8 ਦੀ ਗਰੰਟੀ ਦਾਂਗੇ ਵੀਰ ਜੀ।
ਠੀਕ ਹੈ ਜੀ।
ਝੋਟੀ ਇਹੋ ਜਿਹਾ ਥਣ, ਇਹੋ ਜਿਹਾ ਚੱਡਾ ਨਹੀਂ ਜੇ ਕਿਤੇ ਲੱਭਦਾ ਫਾੜੀ ਵਾਲਾ।
ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਜੀ ਚੱਡੇ ਦੀਆਂ ਸਫਾਈਆਂ ਸਫਾਈਆਂ ਬਹੁਤ ਆ।
ਮਤਲਬ ਕਿ ਵਿਹਲੇ ਬਹਿ ਕੇ ਬਣਾਇਆ ਰੱਬ ਨੇ, ਜਿਹਨੂੰ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ ਜੀ, ਥਣ ਵੀ ਚੰਗਾ ਲੱਗਾ ਵਾ।
ਇਹਨੂੰ ਵਿਹਲੇ ਬਹਿ ਕੇ ਬਣਾਇਆ ਰੱਬ ਨੇ।
ਸਹੀ ਗੱਲ ਆ।
ਥਣਾਂ ਦੀ ਵੇਖੋ ਗੈਪ ਸਾਈਜ਼ ਤੇ ਵੇਖੋ, ਕੁਆਲਿਟੀ ਵੇਖੋ ਝੋਟੀ ਦੀ।
ਠੀਕ ਆ ਜੀ।
ਹਾਂਜੀ, ਤੇ ਚਾਰੂ ਇੰਨੀ ਆ ਕਿ ਨਾ ਰਾਤ ਦੀ ਸਬੂਤੀ ਪਰਾਲੀ ਖਾਈ ਜਾਂਦੀ ਆਣ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਚਾਰੂ ਪਸ਼ੂ ਦਾ ਵਾਧਾ ਹੁੰਦਾ ਕਿਉਂਕਿ ਦੁੱਧ ਵੀ ਉਹਨੇ ਕੱਢਣਾ ਵਾ।
ਥਣ ਦਿਖਾਓ।
ਠੀਕ ਹੈ ਜੀ, ਥਣ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਇੱਥੇ ਧਾਰਾਂ ਮਾਰੇ ਦੂਜੇ ਪਿੰਡ ਆਵਾਜ਼ ਆਂਦੀ ਆ।
ਅੱਛਾ ਜੀ।
ਹਾਂਜੀ, ਇੰਨਾ ਚਵਾ ਲੱਗਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਪਹਿਲਣ ਆ।
ਠੀਕ ਹੈ, ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਕੱਦ ਵੀ ਚੰਗਾ ਕਰਮ ਵਾਲੀ ਦਾ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਖੋਲ ਦਿਓ ਬਾਈ ਜੀ ਇਹਦਾ।
ਖੋਲ ਕੇ ਤੁਰ ਗਿਆ ਫਿਰ। ਬਾਜੀ ਨਹੀਂ ਜੀ ਕਹਿੰਦੇ ਤੋਰਦੀ।
ਜਾਣ ਮਰਜੀ ਤੋਰ ਦੋ, ਕੋਈ ਨਹੀਂ।
ਇੱਧਰ।
ਆਉਣ ਤੋਰ ਲਓ, ਕੋਈ ਨਹੀਂ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਜੈਡ ਬਲੈਕ ਤੇ ਪਹਿਲਾ ਹੀ ਸੂਆ ਸੂਈ ਹੈ ਕਰਮ ਵਾਲੀ।
ਸਾਰੀ ਜੈਡ ਬਲੈਕ ਆ।
ਠੀਕ ਹੈ, ਠੀਕ ਹੈ ਜੀ।
ਪੂਛ ਤੇ ਵਾਲ ਵੀ ਚਿੱਟਾ ਹੈਗਾ।
ਤੱਕ ਜਿਹੜੇ ਵਾਲ ਕਾਲੇ ਕਰਮ ਵਾਲੀ ਨੂੰ ਤੇ ਥਣ ਬਹੁਤ ਬਾਕਮਾਲ ਲੱਗਾ ਵਾ।
ਹਾਂਜੀ, ਚਵਾ ਕਿਤੇ ਲੱਗਾ ਝੋਟੀ ਨੂੰ। ਇੱਧਰ ਵੇਖੋ, ਆਹ ਵੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ।
ਠੀਕ ਹੈ, ਠੀਕ ਹੈ।
ਨਹੀਂ ਲੱਭਦੀਆਂ, ਫਿਰ ਡਰਦੀ ਆ।
ਡਰ ਜਾਂਦੀ, ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ, ਇਹ ਤਾਂ ਭਲਾ ਥੱਲੇ ਬੈਠੇ ਰਹੋ ਵੀਰ ਜੀ, ਸਾਰਾ ਦਿਨ ਆਂਦੀ ਮੇਰੇ ਥੱਲੇ।
ਅੱਛਾ ਜੀ।
ਹਾਂਜੀ, ਲੱਤ ਨਹੀਂ ਪੁੱਟੂਗੀ ਇਹ ਕਿਲੋ।
ਠੀਕ ਹੈ, ਠੀਕ ਹੈ। ਲਓ ਜੀ, ਠੰਡੀ ਧੀਰੀ ਹੈ ਕਰਮ ਵਾਲੀ ਤੇ ਦੁੱਧ 9 ਲੀਟਰ ਜਿਹੜਾ ਤਿਆਰ ਆ।
ਹਾਂਜੀ, ਪਰ ਆਪਾਂ 8 ਕਰਕੇ ਦਾਂਗੇ ਵੀਰ ਜੀ।
ਅੱਛਾ ਜੀ।
ਜਗ੍ਹਾ ਜਾ ਕੇ 9 ਹੀ ਨਿਕਲੂਗਾ, ਪਰ ਆਪਾਂ 8 ਕਰਕੇ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਪਾਈਆ ਖੰਡ ਕੇ ਦੇ ਘਰੇ ਜਾ ਕੇ ਵਧੇ ਘਟੇ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ, ਫੇਰ ਤੁਹਾਨੂੰ ਇਹਦਾ ਲਾਮਾ ਨਹੀਂ ਮਿਲਦਾ ਵੀਰ ਜੀ।
ਲਾਮਾ ਨਹੀਂ ਮਿਲਦਾ, ਮਜ਼ਾ ਹੀ।
ਆਪਣੀ ਇਹੋ ਹਰ ਵੀਰ ਬੇਨਤੀ ਹੁੰਦੀ, ਭਲਾ ਇੱਕ ਟਾਈਮ ਚ ਹੋਵੇ, ਭਲਾ ਦੋ ਟਾਈਮ ਚ, ਆਪਣੀ ਤਸੱਲੀ ਕਰਕੇ ਵੀਰ ਖੜੇ।
ਬਿਲਕੁਲ ਸਹੀ ਗੱਲ।
ਜੇ ਭੈਣ ਭਰਾ ਨੂੰ ਫੋਨ ਕਰਨਾ, ਉਹ ਗਲਤ ਗੱਲ ਆ।
ਹਾਂਜੀ ਹਾਂਜੀ।
ਤੁਹਾਨੂੰ ਕਰੇ ਜਾਂ ਸਾਨੂੰ ਕਰੇ।
ਨਹੀਂ ਨਹੀਂ, ਸਿਆਣੀ ਗੱਲ ਤੁਹਾਡੀ।
ਰਾਜੀ ਖੁਸ਼ੀ ਦਾ ਪੁੱਛੇ, ਕੋਈ ਲਾਮਾ ਨਾ ਦੇ ਮੇਰਾ।
ਲਾਮਾ ਨਾ ਦਵੇ।
ਕਰਕੇ ਖੜੇ।
ਬਿਲਕੁਲ। ਤੇ ਮੁੱਲ ਭਾਜੀ ਇਹਦਾ?
ਇਹਦਾ ਮੁੱਲ ਵੀ ਜੀ ਨਿੱਕਾ ਜਿਹਾ, ਤੁਹਾਨੂੰ ਪਤਾ ਆਪਾਂ ਹੀ ਪਿੱਛੋਂ ਲਿਆਂਦੇ ਆ, ਆਪਣੇ ਕੋਲ ਕੱਲ ਆਪਾਂ ਵੀਡੀਓ ਪਾਈ ਸੀ ਨਾ।
ਹਾਂਜੀ।
ਤੇ ਆਪਾਂ ਰਾਤੀ ਪਸ਼ੂ ਲਿਆ, ਆਪਾਂ ਫੇਰ ਪਤਾ ਲੱਗਿਆ।
ਠੀਕ ਹੈ, ਠੀਕ ਹੈ।
ਇੱਕ ਦਿਨ ਚ ਕੀ ਪਤਾ ਲੱਗਦਾ ਵੀਰ ਜੀ?
ਕੀ ਪਤਾ ਲੱਗਦਾ, ਸਹੀ ਗੱਲ ਹੈ।
ਪਿੱਛੋਂ ਆਪਣੇ ਭੈਣ ਭਰਾ ਲਈ ਉਹ ਪਤਾ ਲੱਗਦਾ ਵੀ ਆ ਇਹਦੇ ਕੋ ਆ ਕੁਝ ਆ।
ਬਿਲਕੁਲ ਬਿਲਕੁਲ।
9 ਕਿਲੋ ਦੁੱਧ ਆਂਦੇ, ਆਪਾਂ 8 ਕਰਕੇ ਦੇਣ ਡਿਆ।
ਠੀਕ ਹੈ ਜੀ।
ਉੱਪਰ ਆਈ ਆ।
ਉੱਪਰ ਪੈਂਦਾ ਪੈਂਦਾ ਫਰਕ ਪੈ ਜਾਂਦਾ।
ਬਾਕੀ ਧਾਰਾਂ ਮਾਰ ਕੇ ਦਿਖਾ ਦਈਏ, ਫਿਰ ਦੱਸੀਏ ਮੁੱਲ।
ਕੋਈ ਗੱਲ ਨਹੀਂ, ਮਾਰ।
ਆ ਕਿਤੇ ਲੱਗਾ ਇਹਨੂੰ, ਜਾ ਬਾਲਟੀ ਲਾ ਫੜ ਕੇ ਦੂਜੀ।
ਲਓ ਜੀ, ਲਾਈਵ ਵੀਡੀਓ ਦੇ ਵਿੱਚ ਆਪਾਂ ਧਾਰਾਂ ਧੂਰਾਂ ਤੇ ਪਸਮਾ ਚੈੱਕ ਕਰਾ ਦਿੰਨੇ ਆ।
ਹੁਣ ਤੋਰ ਕੇ ਵਿਖਾਣੀ, ਹੁਣ ਵਿਖਾ ਦਿੱਤੀ, ਫੜ ਬੱਚਾ ਬੰਨ ਤੂੰ।
ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਨੇ ਆਪਾਂ ਥਣਾਂ ਦਾ ਪਸਮਾ।
ਥਣ ਵਿਖਾਓ ਵੀਰ ਜੀ ਫੇਰ।
ਇਹ ਥਣ ਚੰਗਾ ਵਾ।
ਹੈ ਕਿ ਨਹੀਂ? ਕਮਾਲ ਦਾ ਹੀ ਥਣ ਲੱਗਾ ਵੀਰ ਜੀ, ਵਿਰਲਾ ਹੀ ਲੱਭਦਾ ਇਹੋ ਝੋਟੀ ਨੂੰ।
ਬਿਲਕੁਲ ਸਹੀ ਹੈ।
ਹਾਂਜੀ ਹਾਂਜੀ, ਪਹਿਲਣ ਝੋਟੀ ਨੇ ਇਹੋ ਜਿਹਾ ਬਾਲ ਕਮਾਲ ਥਣ ਲੱਭਦਾ।
ਬਹੁਤ ਘੱਟ ਵੇਖਣ ਨੂੰ ਮਿਲਦਾ।
ਇਹੋ ਜਿਹਾ ਥਣ ਨਹੀਂ ਲੱਭਣਾ ਵੀਰ ਨੂੰ।
ਸਹੀ ਗੱਲ ਹੈ।
ਚਵਾਣਾ ਥਣ ਚਵਾਏ ਨਹੀਂ ਲੱਭਣਾ, 1.5 ਲੱਖ ਹੀ ਖਰਚ ਲੂ ਵੀਰ ਤੇ। ਇੱਧਰ ਦੇਖੋ।
ਲਓ ਜੀ, ਮਗਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਸਕਦੇ ਜੀ।
ਵਾਲੀ ਗੱਲ ਆ ਵੀਰ ਜੀ।
ਹਾਂਜੀ ਹਾਂਜੀ।
ਹੈਗੀ ਆ ਝੋਟੀ।
ਨਹੀਂ, ਸਹੀ ਗੱਲ ਹੈ।
ਇੱਧਰ ਦੇਖੋ।
ਠੀਕ ਹੈ ਜੀ, ਪੋਲੀ ਆ, ਆਪੇ ਦੁੱਧ ਵਗੀ ਜਾਂਦਾ ਕਰਮ ਵਾਲੀ ਦਾ।
ਦੇਖੋ।
ਠੀਕ ਹੈ ਜੀ, ਅਗਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਜਾਣ, ਗੋਲ ਧਾਰਿਆ।
ਮੈਂ ਨਾ ਕਿਤੇ ਬੰਬ ਹੀ ਲੱਗੀ ਆ, ਨਿੱਕਾ ਜਿਹਾ ਨਿਆਣਾ ਬਿਠਾ ਕੇ ਚੋਲੋ ਤਾਂ ਵੀ ਚੋਲੇਗਾ।
ਠੀਕ ਹੈ, ਠੀਕ ਹੈ।
ਝੋਟੀ ਜਾਂ ਨਹੀਂ ਜਬਰ ਲਾ ਚੋਏ।
ਚੋ ਕੇ ਦੱਸੀਏ ਕਿ ਮੁੱਲ ਦੱਸ ਦਈਏ?
ਕੋਈ ਗੱਲ ਨਹੀਂ ਵੀਰ ਜੀ, ਆਪਾਂ ਦੂਜੇ ਵੀ ਦਿਖਾਈਏ ਫਿਰ ਥੋੜਾ ਮੈਨੂੰ ਥੋੜੀ ਛੇਤੀ ਤੁਹਾਨੂੰ।
ਨਹੀਂ ਨਾ, ਵੀਡੀਓ ਨਾਲ ਵੱਡੀ ਬਣ ਜਾਂਦੀ ਇਹਨਾਂ ਨਾਲ ਤੇ।
ਇਹਦਾ ਮੁੱਲ ਕਰਨ ਨੂੰ ਵੀਰ ਜੀ 80,000 ਕਰ ਲਈਏ।
ਅੱਛਾ ਜੀ।
ਹਾਂਜੀ।
ਤੇ ਦੇ ਕਿੰਨੇ ਕੁ ਦੀ ਦੇ ਦੇਣੀ?
75 ਦੀ ਦੇ ਦਈਏ।
ਕਰ ਦੋ ਜੈਸ ਨੋ ਹੀ।
ਆਓ ਵੀਰ ਜੀ, ਕਰ ਦੋ ਥੋੜਾ ਬਹੁਤਾ ਮਾਣ ਤਾਣ, ਉਹ ਵੀਰ ਹੋਣੀ ਆਪਣੇ ਵੱਡੇ ਬੈਠੇ ਆ, ਉਹ ਕਰ ਦੇਣਗੇ ਜੋ, ਕੋਈ ਗੱਲ ਨਹੀਂ, ਆ ਜਾਓ।
ਚਲੋ ਆਜੋ ਭਾਜੀ।
ਥੋੜਾ ਠੀਕ ਨਹੀਂ ਵੀਰ ਹੋਣੀ ਅੱਜ।
ਹਾਂਜੀ ਹਾਂਜੀ।
ਜੋ ਮਰਜ਼ੀ ਕਰ ਦੋ ਆਪ ਹੀ ਤੁਸੀਂ।
ਮੈਂ ਤੁਹਾਨੂੰ ਕਿਹਾ 75 ਦੀ ਦੇ ਦਈਏ ਤੇ ਕਰ ਦੋ ਥੋੜਾ ਬਹੁਤਾ।
ਹਾਂ, ਨਾ ਹੀ ਕਰ ਦਈਏ।
ਕਰ ਦੋ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ।
ਹਾਂਜੀ।
ਹਾਂ ਨਾ ਜੱਗੇ ਵੀ 73,000 ਦੀ ਦੇ ਦਿੰਦੇ।
ਠੀਕ ਆ ਵੀਰ ਜੀ, 2000 ਦਾ ਵੀਰ ਨੇ ਮਾਣ ਕਰਤਾ। ਠੀਕ ਆ ਵੀਰ ਜੀ, ਕੋਈ ਗੱਲ ਨਹੀਂ।
ਝੋਟੀ ਚੰਗੀ ਜੀ।
ਹਾਂਜੀ।
ਨਹੀਂ, ਚੰਗੀ, ਚੰਗੀ।
ਨਹੀਂ ਆ ਵੀਰ ਜੀ।
ਬਿਲਕੁਲ, ਬਿਲਕੁਲ।
ਬਾਕੀ ਪ੍ਰੂਫ ਵੀ ਮਗਰ ਹੈਗਾ ਵਾ।
ਸਹੀ ਗੱਲ ਹੈ।
ਜਾਂਦਾ ਚੋਦ ਲੈਣੀ ਵੀਰ ਜੀ।
ਸਹੀ ਗੱਲ ਹੈ।
ਛੜਾ ਮਾਰੂਗੀ ਜਾਂ ਟੀਕਾ ਲਵਾਊਗੀ।
ਚਵਾਈ ਬੜੀ ਆ।
ਚਵਾਈ ਬਹੁਤ ਹੀ ਜ਼ਿਆਦਾ ਵਾ, ਚਵਾਈ।
ਬਾਕੀ ਕੱਦ
ਕਾੜ ਕੂੜ ਬਹੁਤ ਆ, ਪਛਾਣ ਪਛੂੜ ਚੰਗੀ ਮੈਂ ਦੀ।
ਠੀਕ ਹੈ, ਠੀਕ ਹੈ, ਠੀਕ।
ਬਹੁਤ ਜ਼ਿਆਦਾ।
ਨਹੀਂ, ਕੱਦ ਵੀ ਚੰਗਾ ਵਾ, ਚਵਾਈ ਬਹੁਤ ਚੰਗੀ ਲੱਗੀ ਆ।
ਹਾਂਜੀ,
73,000 ਦੀ। ਤੇ ਦੂਜੇ ਨੰਬਰ ਤੇ ਕਿਵੇਂ ਭਾਜੀ?
ਦੂਜੇ ਨੰਬਰ ਤੇ ਆਹ ਬੱਚਾ ਚੁੰਘ ਗਿਆ ਵੀਰ ਜੀ।
ਚਲੋ ਕੋਈ ਨਹੀਂ, ਕੋਈ ਨਹੀਂ।
ਆਪਾਂ ਸੰਪੀ ਬੱਚਾ ਲੱਗ ਗਿਆ ਵਾ।
ਠੀਕ ਆ।
ਹਾਂਜੀ, ਤੇ ਆਪਾਂ ਨਾਲੇ ਕੁਝ ਪਾਸ ਕਰਕੇ ਲਿਆਂਦੀ, ਕੁਝ ਆ ਚੁੰਘ ਗਿਆ ਹੁਣ ਬੱਚਾ ਹੁਣੇ।
ਠੀਕ ਹੈ, ਠੀਕ ਹੈ।
ਤੇ ਝੋਟੀ ਵੀ ਜੈਡ ਬਲੈਕ ਆ, ਕਿਤੇ ਵੇਖੋ ਕਾਹਦੀਆਂ ਬਾਤਾਂ ਝੋਟੀ ਦੀਆਂ ਤੇ।
ਇੱਕੋ ਕਿੰਨਾ ਦੁੱਧ ਆ ਜੀ?
ਇੱਕ ਦੁੱਧ ਵਿੱਚ 10 ਕਿਲੋ ਹੋਊਗਾ।
ਅੱਛਾ ਜੀ।
ਪਰ ਆਪਾਂ 9 ਕਰਕੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 10 ਹੋਊਗਾ ਪਰ 9 ਦੀ ਫੁੱਲ ਗਾਰੰਟੀ ਆ।
20 ਦਿਨਾਂ ਦੀ ਸੂਈ ਆ, ਮਗਰ ਕੱਟਾ ਵਾ।
ਠੀਕ ਹੈ ਜੀ।
20 ਦਿਨਾਂ ਦੀ ਭੈਣ ਭਰਾ ਕਰਕੇ ਲਈ ਆ।
ਲਓ ਜੀ, ਆਹ ਮੇਲ ਕਾਫ ਜੇ ਇਹਦੇ ਪਿੱਛੇ।
ਝੋਟੀ ਕਿਤੇ ਕਾਹਦੀਆਂ ਬਾਤਾਂ ਲੱਗੀ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ, ਥੋੜਾ ਜਿਹਾ ਬੱਲਾ ਮੱਥਾ ਰੱਖਦੀ ਆ।
ਸਿੰਗ ਇੱਕ ਕੁੰਡਾ ਇੱਕ ਤੋਂ ਮਾੜਾ ਜਿਹਾ ਖੋਖ ਲੱਥ ਗਿਆ।
ਖੋਖ ਲੱਥਾ, ਸਹੀ ਗੱਲ ਹੈ।
ਕਹਿੰਦੇ ਰੁਪਈਆ ਨਹੀਂ ਲੰਘਦਾ, ਉਹ ਸਿੰਗ ਆ ਇਹਦਾ। ਦੇਖੋ ਝੋਟੀ।
ਠੀਕ ਹੈ, ਠੀਕ ਹੈ ਜੀ।
ਪੂਰੀ ਜੈਡ ਬਲੈਕ ਆ, ਵਿਖਾਓ ਫੇਸ ਕੁਆਲਿਟੀ ਵਿਖਾਓ ਝੋਟੀ ਦੀ।
ਠੀਕ ਹੈ, ਨਹੀਂ ਥੋੜਾ ਜਿਹਾ ਨਹੀਂ, ਮੱਥਾ ਆ ਗਿਆ ਥੋੜਾ ਜਿਹਾ ਬੱਲਾ।
ਲੱਗਾ ਵੀਰ ਜੀ। ਹਾਂਜੀ ਹਾਂਜੀ, ਥੋੜਾ ਜਿਹਾ।
ਬਾਕੀ ਚਲੋ ਇਹ ਕ੍ਰਾਸ ਦੇ ਵਿੱਚ ਦੁੱਧ ਚੰਗਾ ਕੱਢਦੀਆਂ ਇਹ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਆ, ਵਜਨ ਵਾਲੀ ਪਲੀ ਜੁੜੀ।
ਵਜਨ ਵਾਲੀ ਆ, ਸਹੀ ਗੱਲ ਹੈ, ਕੱਦ ਕੁੱਦ ਚੰਗਾ ਵਾ।
ਇਹ ਵੀ ਪਹਿਲਾ ਸੂਆ ਸੂਈ?
ਪਹਿਲਣ, ਪਹਿਲਣ ਵੀਰ ਜੀ, ਦੰਦਾਂ ਚ ਹੋ ਗਈ, ਆਪਾਂ ਤੁਹਾਨੂੰ ਪਤਾ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਕੋਲ।
ਟਾਈਮ ਨਹੀਂ ਹੁੰਦਾ, ਥਣ ਜਿਹੜਾ ਨੋਕ ਵਾਲਾ ਤੇ ਚਵਾਈ ਇਹਦੀ ਵੀ ਚੰਗੀ ਨਿਕਲੂਗੀ।
ਹੁਣ ਫੜ ਫੜ ਕੇ ਵੇਂਦੇ ਰਹਿੰਦੇ। ਚਵਾਈ ਇਹਦੀ ਜੀ ਬਹੁਤੀ ਬੰਬ ਆ, ਹੁਣ ਤੁਹਾਨੂੰ ਪਤਾ ਥੋੜੀ ਵੀਡੀਓ ਆਪਣੀ ਲੰਬੀ ਹੋ ਜਾਂਦੀ ਸਾਰੀਆਂ ਚੋ ਚੋ ਵਿਖਾਉਣ ਡਿਆ ਪਏ ਤੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ, ਤੁਹਾਨੂੰ ਪਤਾ ਸਾਰੀਆਂ।
ਤੇ ਇਹਦਾ ਭਾਜੀ ਫਿਰ ਮੁੱਲ?
ਇਹਦਾ ਮੁੱਲ ਵੇਖੋ ਵੀਰ ਜੀ, ਫਾੜੀ ਵਾਲਾ ਚੱਡਾ ਦਾ ਥਣ ਵਿਖਾਓ ਉਹਦਾ ਬਹੁਤ ਸਪੈਸ਼ਲ ਲੱਗਾ।
ਠੀਕ ਹੈ, ਠੀਕ ਹੈ। ਨਹੀਂ ਥਣ ਚੰਗਾ ਨੋਕ।
ਉਹ ਬਾਕੀ ਤਾਂ ਥੋੜਾ ਬਾਜਾ ਚੋਂਗਾ ਉਹਦੇ ਤਾਂ ਕਰਕੇ ਲੱਗਣ ਡਈ ਹੈ। ਉਹਦੇ ਭਾਉਣੇ ਲਿਆਂਦੀ ਕੋਈ ਤੇ ਕਿਲੋ ਡੇਢ ਕਿਲੋ ਚੋ ਕੇ ਵੀ ਲਿਆਂਦੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ, ਪਾਸ ਕਰਕੇ ਲਿਆਂਦੀ ਆ।
ਹਾਂਜੀ ਹਾਂਜੀ ਵੀਰ ਜੀ। ਤੇ ਬਾਕੀ ਝੋਟੀ ਇੱਕ ਤਸਵੀਰਾਂ ਹੀ ਆ ਘੜੇ ਕੇ ਘਰ ਖਲਾਲਾ ਸਮਝੋ ਵੀ ਨਗੀਨਾ ਹੀ ਵੱਜ ਗਿਆ ਥੱਲੇ ਦੇ।
ਨਹੀਂ ਬਿਲਕੁਲ ਚੰਗੀਆਂ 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 ਕੱਦ ਵਜਨ ਵਾਲੀਆਂ ਵਾ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ। ਮੁੱਲ ਇਹਦਾ ਦੇ ਵੀਰ ਜੀ ਮੈਂ ਨਾ 90 ਕਰ ਲਈਏ।
ਅੱਛਾ ਜੀ, ਤੇ ਕਰ ਦਈਏ ਵੀ ਜੱਸ ਨੂੰ ਹੀ।
ਹਾਂਜੀ। ਕਰ ਦਈਏ 85 ਦੀ ਕਰ ਦਈਏ?
ਹਾਂਜੀ,
ਹਾਂ ਨਾ ਹੀ ਕਰਦੇ ਹੁਣ।
ਕਰ ਦਈਏ ਹਣਾ ਹੀ, ਦੱਸੋ ਫਿਰ ਕਰ ਦਿਓ ਇੱਥੋਂ, ਕੋਈ ਨਹੀਂ।
82 ਦੀ ਕਰਦੇ ਫਿਰ ਜੱਗੇ।
ਚਲੋ ਠੀਕ ਆ, ਵੀਰ ਨੇ ਕਹਤਾ 82,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ। ਲਓ ਜੀ 82,000 ਦੀ।
ਬਾਕੀ ਕੋਈ ਛੋੜ ਛਾਪਾ ਭੈਣ ਭਰਾ ਲਾਵੇ ਫੋਨ ਕਰ ਦਾਂਗੇ ਹੋਰ। ਆਹ ਦਿਖਾ ਦਿਓ ਬੱਚਾ।
ਲਓ ਜੀ ਮੌਕੇ ਤੇ ਮਾਨ ਤਾਨ ਵੀ ਬਾਈ ਕਹਿੰਦਾ ਕਿ ਕਰਦੇ ਆ।
ਹਾਂਜੀ, ਆਹ ਬੱਚਾ ਦਿਖਾ ਦਿਓ, 20 ਦਿਨਾਂ ਦਾ ਕੋਈ ਲਾਲੇ, ਕੋਈ ਮਹੀਨੇ ਦਾ ਲਾਲੇ। ਹਾਂਜੀ, ਉਹ ਆਪਾਂ ਤੇ 20 ਦਿਨਾਂ ਕਰਕੇ ਲਾ ਕੇ ਤਾਂ ਬਸ ਸਿਆਲੇ ਦੁੱਧ ਬੜਾ ਛੱਡਿਆ ਜਵਾਕਾਂ ਨੂੰ, ਫੇਰ ਹੀ ਬੱਚੇ ਜਵਾਕ ਜਿਹੜੇ ਸੂਏ ਆਪਣੀਆਂ 15 ਦਿਨਾਂ ਦੇ।
ਠੀਕ ਹੈ, ਠੀਕ ਹੈ ਜੀ। ਆਹ ਮੇਲ ਕਾਫ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ ਸਹੀ ਗੱਲ, ਸਹੀ ਗੱਲ ਹੈ। ਤੇ ਤੀਜੇ ਨੰਬਰ ਤੇ ਕਿਵੇਂ ਭਾਜੀ?
ਹੁਣ ਮੈਂ ਤੋਰਾ ਕਰਾਂ ਬੜਾ ਪੈਂਦਾ ਰਿਹਾ। ਇਹ ਵੀ ਜੀ ਪਹਿਲਾਂ ਝੋਟੀ ਸੂਈ ਆ।
ਅੱਛਾ ਜੀ,
ਹਾਂਜੀ, ਇਹ ਵੀ ਕੋਈ ਹਫ਼ਤੇ ਦੇ ਕਰੀਬ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਵਿਖਾ ਲਓ ਝੋਟੀ ਇਹ ਵੀ।
ਲਓ ਜੀ ਇਹ ਵੀ ਪਹਿਲਾ ਸੂਆ ਸੂਈ ਤੇ ਇਹਦੇ ਪਿੱਛੇ ਵੀ ਕੱਟਾ ਆ ਗਿਆ।
ਹਾਂਜੀ, ਜੱਤ ਵਾਲੀ ਝੋਟੀ ਆ ਵੀਰ ਜੀ। ਇਹਦੇ ਮਗਰ ਵੀ ਕੱਟਾ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਇਹਨੂੰ ਮਾੜਾ ਜਿਹਾ ਬੱਚਾ ਆਪਾਂ ਲਿਖਾ ਕੇ ਦਿਖਾ ਦਈਏ ਇਹਨੂੰ। ਇਹ ਪਹਿਲਾਂ ਕੋਈ ਭੈਣ ਭਰਾ ਕਵੇ ਨਾ ਔਲ ਕਰਦਾ, ਜੇ ਬਾਕੀ ਇਹ ਕਹਿ ਦਿੰਦੇ ਔਲ ਕਰਦੀ ਮੈਂ।
ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਲਓ ਜੀ ਕੱਦ ਚੰਗਾ ਵਾ, ਬਾਕੀ ਸਾਂਭਣ ਵਾਲੀ ਆ, ਕੋਈ ਸਾਂਭ ਲੂਗਾ। ਤੇ ਕਿੰਨਾ ਭਾਜੀ ਇਹਦੇ ਕੋਲ ਦੁੱਧ?
ਹਾਂਜੀ, ਆਹ ਵੇਖੋ, ਆਹ ਦਿਖਾ ਦਿਓ, ਝੋਟੀ ਚੋਲੀ ਆ ਵੀਰ ਨੇ, ਮਾੜਾ ਜਿਹਾ ਕੈਮਰਾ ਮਾਰ ਦਿਓ।
ਇਹਦੇ ਕੋਲ ਕਿੰਨਾ ਜੀ? ਠੀਕ ਹੈ, ਠੀਕ ਹੈ ਜੀ। ਲਓ ਜੀ ਆਹ ਵੇਖ ਸਕਦੇ ਜੇ ਦੁੱਧ ਚੰਗਾ ਵਾ, ਥੱਲੇ ਮਾਰ ਵੇਖ ਸਕਦੇ, ਬਾਲਟੀਆਂ ਨੂੰ ਕੰਢਿਓ ਕੰਢੀ ਕਰਤੀ ਆ।
ਹਾਂਜੀ ਹਾਂ, ਝੋਟੀ ਕੋ ਦੁੱਧ ਹੈਗਾ ਵੀਰ ਜੀ, ਆਪਾਂ ਤਾਂ ਹੀ ਕਹਿੰਦੇ 9 ਹੋਊਗਾ ਤੇ ਆਪਾਂ ਤਾਂ।
ਇਹਦੇ ਕੋਲ ਕਿੰਨਾ ਜੀ?
ਇਹਦੇ ਕੋਈ ਵੀਰ ਜੀ ਇੰਨਾ 8 ਕਿਲੋ ਹੋਊਗਾ, ਪਰ ਆਪਾਂ 7 ਦੀ ਗਰੰਟੀ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ।
ਕੋਈ ਬਾਕੀ ਭੈਣ ਭਰਾ ਇੱਥੇ ਆਣ ਕੇ ਚੋ ਕੇ ਖੜੇ, ਤੇ ਤੁਹਾਨੂੰ ਪਤਾ ਉੱਪਰੇ ਥਾਂ ਜਾਂਦਾ ਡੰਗਰ ਕਈ ਵਾਰ ਢਿੱਲਾ ਮੱਠਾ ਹੋ ਜਾਂਦਾ, ਹਵਾ ਹੁਵਾ ਜੇ ਪੈਂਦੀ ਆ ਵੀਰ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਤੁਹਾਨੂੰ ਪਤਾ ਲਾਮਾ ਦੇਣਾ ਵਾਲਾ ਉਹ ਗੱਲ ਮਾੜੀ ਆ। ਹੁਣ ਆਪਾਂ ਥਣ ਤੁਹਾਨੂੰ ਵਿਖਾ ਦੇ ਲੱਗੇ ਆ। ਹਾਂਜੀ, ਤੁਹਾਨੂੰ ਤਾਂ ਆਪਾਂ ਉਹ ਜਿਹਾ ਨਹੀਂ ਕਰਨਾ ਚੱਕਰ ਕੋਈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆ ਸਾਹਮਣੇ ਵੇਖ ਲਓ, ਬੱਚਾ ਚੁੰਗਣ ਡਿਆ, ਉਹ ਚੰਗਾ ਭਲਾ ਕਾਇਮ ਹੈ, ਨਵੰਬਰ 9 ਲੱਤ ਲੱਤ ਨਹੀਂ ਪੁੱਟੀ ਝੋਟੀ।
ਨਹੀਂ ਠੰਡੀ ਹੈ, ਠੰਡੀ ਹੈ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਰੱਜ ਕੇ ਆ। ਬਾਕੀ 7 ਕਿਲੋ ਦੁੱਧ ਹੁਣ ਵੀਰ ਜੀ ਕੋਲ।
ਠੀਕ ਹੈ ਜੀ।
ਹਾਂਜੀ,
ਚਲੋ ਕੋਈ ਸਾਂਭ ਲੂਗਾ ਦੁੱਧ ਕੱਢ ਦੂਗੀ।
ਆ ਸਾਂਭ ਲਓ ਕੋਈ ਦੁੱਧ ਵਿੱਚ, ਦੁੱਧ 10 ਕਿਲੋ ਦੇ ਜਾਊ। ਜੱਤ ਵਾਲੀ ਝੋਟੀ ਆ, ਵੇਖੋ ਸਾਰੀ ਜੈਡ ਬਲੈਕ ਕੇ ਵੀ। ਆਹ ਮਾੜੇ ਜਿਹੇ ਪੂਛ ਤੇ ਵਾਲ ਚਟਿਆ, ਵੇਖੋ ਜੱਤ ਕਿੰਨੀ ਲੱਗੀ ਕੁੜੀ ਝੋਟੀ ਨੂੰ।
ਹਾਂਜੀ ਹਾਂਜੀ, ਜੱਤ ਵਾਲੀ ਆ।
ਹਾਂਜੀ,
ਹੈ
ਕੀ ਹੋਣ ਡਿਆ? ਨੁਕਸ ਕਾਹਦਾ ਪੈਣ ਡਿਆ ਤੈਨੂੰ?
ਦੂਜਾ ਨਾ ਪਾਣੀ ਨਵਾਂ ਬਗਲ ਦੇ।
ਕਰੋ ਹੁਣ ਕੋਈ
ਆਉਣ ਜੀ, ਆਉਣ ਚੱਲਣ ਦੇ।
ਪਸਮ ਪੀ ਵੀਰ ਜੀ। ਆ ਫੜੋ ਬੱਚਾ ਬੰਨ।
ਲਓ ਜੀ ਥਣ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਐਨ, ਜਿਸ ਤਰ੍ਹਾਂ ਪੈਨਸਲਾਂ ਹੁੰਦੀਆਂ।
ਵੇਖੋ ਵੀਰ ਜੀ, ਥਣ ਤੇ ਵੀ ਆਂਦੀ ਵੀ ਮੈਨੂੰ ਹੀ ਲੱਗਾ ਕੱਲਾ। ਥਣਾਂ ਦਾ ਨਹੀਂ ਵੀਰ ਜੀ ਡੰਗਰ ਗਲਤ ਹੋਊਗਾ, ਦੁੱਧ ਆ ਉਧਰ ਉਧਰ ਹੀ ਹੋ ਸਕਦਾ ਕੋਈ ਪਾਈਆ ਖੰਡ ਦਾ ਜਾ ਕੇ।
ਨਹੀਂ ਉਹ ਚਲੋ ਚੱਲ ਜਾਂਦਾ ਪਾਈਆ ਖੰਡ ਦਾ
ਥਣਾਂ ਦਾ ਨਹੀਂ, ਦੁੱਧ ਦਾ ਚੱਲ ਜਾਂਦਾ ਥਣ, ਦੁੱਧ ਤੇ ਚਲੋ ਭੈਣ ਭਰਾ ਵੰਡ ਪਾ ਕੇ ਵਧਾ ਲੂਗਾ ਸੇਵਾ ਕਰਕੇ।
ਸੇਵਾ ਦਾ।
ਤੇ ਵੀਰ ਜੀ ਥਣ ਵੱਧ ਘਟਿਆ ਤੇ ਉਹ ਕਿੱਥੇ ਪੂਰਾ ਜੂ ਹੈ, ਉਹ ਨੀ ਜੇ ਪੂਰਾ ਹੁੰਦਾ।
ਨਹੀਂ ਉਹ ਨਹੀਂ ਪੂਰਾ ਹੁੰਦਾ ਜੀ।
ਵੇਖੋ ਝੋਟੀ ਚਵਾਈ।
ਲਓ ਜੀ ਮਗਰਲੇ ਥਣਾਂ ਦੀ ਚਵਾਈ, ਇਹਦਾ ਵੀ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ।
ਇਹ ਮੈਂ ਨਾ ਵੀ ਵੀਰ ਜੀ ਨਿਆਣਿਆਂ ਦੇ ਚੋਣ ਵਾਲੀਆਂ ਝੋਟੀਆਂ ਵਾ।
ਠੀਕ ਹੈ। ਤੇ ਅਗਲੇ ਥਣਾਂ ਦੀ ਚਵਾਈ ਇਹ ਵੀ ਚੰਗੀ ਹੈ, ਸਾਫ਼ ਹੈ ਚੋਣ ਚਾਣ।
ਹਾਂਜੀ, ਕਾਹਦੀਆਂ ਬਾਤਾਂ ਲੱਗੀਆਂ ਵੀਰ ਜੀ, ਲੈ ਤੋਰ ਕੇ ਵਿਖਾ ਓਏ।
ਕਾਹਦੀਆਂ ਬਾਤਾਂ ਚਵਾਈ ਚੂਈ ਤੇ ਵੀਰ ਜੀ ਬੰਬ ਹੀ ਲਈਦੀ ਆ।
ਠੀਕ ਆ, ਨਹੀਂ ਚਵਾਈ ਦਾ ਸਾਫ਼ ਹੋਵੇ ਨਾ ਡੰਗਰ,
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਦੱਸਿਆ ਵੀ ਚਵਾਈ ਦਾ ਵੀਰ ਜੀ ਡੰਗਰ ਹੁੰਦਾ ਵਾ, ਜਿਹਦਾ ਚਵਾ ਵੀਰ ਜੀ ਉਹਦਾ ਹੀ ਦੁੱਧ ਉਹਦਾ ਹੀ ਵਧਣਾ ਵਾ।
ਚਵਾਈ ਦਾ ਤੇ ਠੰਡਾ ਧੀਰਾ ਹੋਵੇ। ਬਿਲਕੁਲ ਬਿਲਕੁਲ। ਲਓ ਜੀ, ਫਾਇਦਾ ਹੀ ਕੋਈ ਨਹੀਂ।
ਜੇ ਖਿੱਚ ਕੇ ਚੋਣ ਤੇ ਫਿਰ ਫਾਇਦਾ ਕੀ ਵੀਰ ਜੀ ਡੰਗਰ ਦਾ?
ਲਓ ਜੀ, ਇਹ ਵੀ ਪਹਿਲਾ ਸੂਆ ਸੂਈ ਹੈ,
ਹਾਂਜੀ, ਝੋਟੀ ਤੁਹਾਨੂੰ ਦੱਸਿਆ ਵੀ ਨਸਲ ਵਾਲੀ ਝੋਟੀ ਆ। ਥਣ ਤੁਹਾਨੂੰ ਖਾਓ ਗਾਂ ਤੋਰ ਲੰਮੀ ਇਹਦੇ ਤੋਰ ਘਰ ਇੱਕ ਮਾੜਾ ਮਾੜੀ ਜੀ ਯਾਰ ਕੀ ਡਰਦੀ ਬੜਾ।
ਡਰਦੀ ਕੋਈ ਗੱਲ ਨਹੀਂ।
ਇੱਧਰ ਵਿਖਾਓ,
ਲਓ ਜੀ, ਥਣ ਚੰਗਾ ਲੱਗਾ ਵਾ ਕਰਮ, ਕੋਈ ਨਹੀਂ, ਕੋਈ ਨਹੀਂ, ਦਿਖਣ ਦਿਆ, ਦਿਖਣ ਦਿਆ, ਕੋਈ ਗੱਲ ਨਹੀਂ।
ਵਿਖਾਓ ਥਣ ਤੁਹਾਨੂੰ ਵਿਖਾਓ ਜੀ।
ਨਹੀਂ ਚੰਗਾ ਵਾ ਥਣ,
ਹਾਂਜੀ ਹਾਂਜੀ, ਥਣ ਤੁਹਾਨੂੰ ਬਾਹ ਕਮਾਲ ਲੱਗਾ ਝੋਟੀ ਨੂੰ। ਵਜਨ ਵਜਨ ਬਹੁਤ ਵਧੀਆ ਵੀਰ ਜੀ, ਜਿੰਨੇ ਜੋਗੀ ਹੈਗੀ, ਬਹੁਤ ਸਾਫ਼ ਝੋਟੀ ਆ, ਜੱਟ ਵਾਲੀ ਝੋਟੀ ਆ ਵੀਰ ਜੀ।
ਨਹੀਂ ਚੰਗੀ ਹੈ, ਚੰਗੀ ਹੈ। ਲਓ ਜੀ, ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਕੁਆਲਿਟੀ ਕੁਆਲਿਟੀ ਵਿਖਾਓ, ਸਿੰਘ ਕੁਆਲਿਟੀ।
ਅਜੇ ਭੁੱਖੇ ਭੱਖੇ ਰਾਤ ਦੇ ਪੱਠੇ ਪਾਉਣਾ ਚਨੇ ਇਹ ਪੱਠੇ
ਇਹ ਤਾਂ ਨਾ ਭੁੱਖੇ ਭੱਗੇ ਪਸ਼ੂ ਆ, ਤਾਂ ਕਰਕੇ ਤੁਹਾਨੂੰ ਪਤਾ ਫਿਰ ਸਾਡੇ ਬੱਤੀ ਵੀ ਨਹੀਂ ਆਉਂਦੀ ਇੱਕ, ਤੇ ਪਰਾਲੀ ਨਹੀਂ ਆਵੇ ਤੁਹਾਡੇ ਸਾਹਮਣੇ, ਕਿਸੇ ਖੁਰਲੀ ਚ ਨਹੀਂ ਹੈਗੀ।
ਅੱਛਾ ਜੀ,
ਕੈਮਰਾ ਮਾਰ, ਇੱਧਰ ਵੀ ਨਹੀਂ ਹੈਗੀ, ਇੱਧਰ ਵੀ ਨਹੀਂ ਹੈਗੀ, ਕਿਸੇ ਖੁਰਲੀ ਚ ਪੱਠੇ ਨਹੀਂ ਹੈਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਰੇ ਡੰਗਰ ਆਪਣੇ ਉਤਰਾ ਭੁੱਖੇ ਬੱਝੇ ਅੱਜ ਵੀਰ ਜੀ ਅਜੇ।
ਲਓ ਜੀ, ਥਣ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਵਿਖਾਓ ਵੀਰ ਜੀ, ਫੇਰ ਦਿਖਾ ਲਓ ਇਹ ਤੇ ਕਾਦੀਆਂ ਬਾਤਾਂ ਤੇ।
ਥਣ ਚੰਗਾ ਵਾ ਕਰਮ ਵਾਲੀ ਨੂੰ, ਨੋਕ ਵਾਲਾ ਥਣ ਆ।
ਹਾਂਜੀ,
ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਇਹਦਾ ਕਰਨ ਨੂੰ ਵੀਰ ਜੀ ਤੁਹਾਨੂੰ ਪਤਾ ਜਿੰਨਾ ਹੁਣ ਬਾਜ਼ਾਰ ਗਰਮ ਆ, ਚਲੋ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ।
ਹਾਂਜੀ
ਵੀਡੀਓ ਤੁਹਾਨੂੰ ਤਾਂ ਆਪਣੀਆਂ ਹੀ ਪੈਣੀਆਂ, ਹੋਰਾਂ ਦੀਆਂ ਭੈਣ ਭਰਾਵਾਂ ਦੀਆਂ ਪੈਣ ਹੀ ਡਈਆਂ।
ਹਾਂਜੀ ਹਾਂਜੀ।
ਹਾਂਜੀ, ਮੁੱਲ ਕਰਨ ਨੂੰ ਪਲਾਸੀ ਕਰ ਲਓ, 75 ਦੀ ਦੇ ਦਈਏ?
ਅੱਛਾ ਜੀ, ਨਹੀਂ ਕਰ ਦਈਏ ਜਾਇਜ਼।
ਕਰਦੇ ਜਾ ਜੀ, ਕਰਦੇ ਆ ਨਾ ਜੀ।
ਕਰ ਦਈਏ ਜੀ? 72 ਦੀ ਦੇ ਦਈਏ ਫਿਰ ਵੀਰ ਜੀ?
70 ਦੀ ਕਰ ਦਈਏ।
ਚਲੋ ਠੀਕ ਆ ਵੀਰ ਜੀ, 70 ਦੀ ਦੇ ਦਾਂਗੇ, ਪਰ ਹੁਣ ਫੇਰ ਨਹੀਂ ਮੋੜਦੇ।
ਨਹੀਂ ਨਹੀਂ,
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਤਾਜੀ ਝੋਟੀ ਵੀਰ ਜੀ ਮਿਲਦੀ ਨਹੀਂ ਆ।
ਲਓ ਜੀ, 70,000 ਦੇ ਵਿੱਚੋਂ ਵੀ ਮਾਨ ਤਾਨ ਵੀਰ ਕਹਿੰਦਾ ਕਿ ਕਰ ਦਾਂਗੇ।
ਬਾਕੀ ਮਾਲ ਮਾਲ ਦਾ ਮੁੱਲ ਆ ਵੀਰ ਜੀ, ਡੰਗ ਡੰਗ ਦਾ ਮੁੱਲ ਆ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਤੁਹਾਨੂੰ ਪਤਾ ਆਪਾਂ 82 ਦੀ ਕਿ 83 ਦੀ ਕੀਤੀ ਆ, ਪਰਲੀ ਜਿਹੜੇ ਡੰਗ ਦਾ ਮੁੱਲ ਕੀਤਾ ਪਿਆ ਵੀਰ ਜੀ, ਜਿਹੜਾ ਡੰਗਰ ਉਹ ਜਿਹਾ ਮੁੱਲ ਆ ਵੀਰ ਜੀ ਆਪਣੇ ਕੋਲ।
ਨਹੀਂ ਸਹੀ ਹੈ, ਸਹੀ ਹੈ, ਜਾਇਜ਼ ਜਾਇਜ਼ ਆ।
ਹਾਂਜੀ, ਇਹ ਝੋਟੀ ਵੀਰ ਜੀ ਨਮੂਨਾ ਹੀ ਆ, ਇਹ ਤੋਹਫਾ ਹੀ ਦਿਖਾਉਣਾ ਐਂਡ ਤੇ ਭੈਣ ਭਰਾਵਾਂ ਨੂੰ।
ਤੇ ਆਹ ਕਿਵੇਂ ਝੋਟੀ?
ਇਹਦੇ ਪਹਿਲਾਂ ਨਾ ਵੀਰ ਜੀ ਤੇ ਸੂਈ ਆ।
ਠੀਕ ਹੈ। ਲਓ ਜੀ, ਪਹਿਲਣ ਜੇ। ਅੱਛਾ ਜੀ,
ਹਾਂਜੀ, ਸੂਈ ਆ, ਬੱਚਾ ਮਰ ਗਿਆ ਇਹਦੇ ਕੋਲ ਦਾ ਵੀਰ ਜੀ, ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਆਪਾਂ ਐਵੇਂ ਕਹਿ ਦਈਏ 15 ਦਿਨ ਹੋ ਗਏ, 20 ਦਿਨ ਹੋ ਗਏ ਆ।
ਅੱਛਾ ਜੀ, ਠੀਕ ਆ,
ਹਾਂਜੀ, ਦੁੱਧ ਇਹਦੇ ਕੋਲ ਹੋਊਗਾ 8 ਕਿਲੋ, ਆਪਾਂ 7 ਦੀ ਗਰੰਟੀ ਦਾਂਗੇ ਵੀਰ ਜੀ। ਬਾਕੀ ਭੈਣ ਭਰਾ ਇੱਥੇ ਚੋਕ ਵਾਲੇ ਸਿੰਗ ਕੁਆਲਿਟੀ ਦਿਖਾ ਲਓ ਉਧਰ ਦੀ ਝੋਟੀ ਕਿਤੇ ਕਾਹਦੀਆਂ ਬਾਤਾਂ ਵੀਰ ਜੀ।
ਠੀਕ ਹੈ, ਠੀਕ ਹੈ। ਨਹੀਂ ਚੰਗੀ ਹੈ, ਚੰਗੀ ਹੈ। ਮੋਹਰਾ ਨਸਲ ਦੀ, Z black, pure Z black ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ,
ਪੂਛ ਤੱਕ ਹੀ ਵਾਲ ਕਾਲੇ ਆ।
ਦੁੱਧ 8 ਹੋਊਗਾ, ਆਪਾਂ 7 ਕਰਕੇ ਦਾਂਗੇ ਵੀਰ ਜੀ।
ਅੱਛਾ ਜੀ,
ਹਾਂਜੀ, ਬਿਲਕੁਲ ਜੈਡ ਬਲੈਕ ਝੋਟੀ ਆ, ਵੇਖੋ ਐ ਮੁੰਦਰੀ ਵਰਗਾ ਸਿੰਗ ਲੱਗਾ, ਬੇਲ ਬਾਲ ਦਿਖਾਓ, ਕੱਦ ਕੁੱਦ ਦਿਖਾਓ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਬਹੁਤ ਹੀ ਬਾ ਕਮਾਲ ਹੈ ਕਰਮ ਵਾਲੀ ਦਾ।
ਹਾਂਜੀ, ਥਾਣ ਥੁਣ ਬਹੁਤ ਸਪੈਸ਼ਲ ਲੱਗਾ ਵੀਰ ਜੀ।
ਤੇ ਪਹਿਲਾ ਹੀ ਸੂਆ ਸੂਈ ਆ, ਸੂਈ ਨੂੰ ਕੋਈ ਡੇਢ ਮਹੀਨਾ ਲਾ ਲੇ, ਕੋਈ ਮਹੀਨਾ ਲਾ ਲੇ।
ਹਾਂਜੀ ਵੀਰ ਜੀ।
ਤੇ ਥਣ ਚੰਗਾ ਵਾ ਤੇ ਦੁੱਧ ਇਹਦੇ ਕੋ ਵੀ 8 ਹੋਊਗਾ, ਪਰ 7 ਦੀ ਗਰੰਟੀ ਆ।
ਹਾਂਜੀ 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 ਹਾਂਜੀ, ਕਾਗਜ਼ ਵਰਗੀ ਝੋਟੀ ਆ ਵੀਰ ਜੀ, ਸਾਰੀ ਜੈਡ ਬਲੈਕ ਆ, ਪਿਓਰ ਹਰਿਆਣੇ ਦੀ ਝੋਟੀ ਆ ਵੀਰ ਜੀ।
ਹਰਿਆਣੇ ਦੀ ਝੋਟੀ ਆ।
ਹਾਂਜੀ ਹਾਂਜੀ
ਲਓ ਜੀ, ਗਾਂਹ ਰੁਪਈਏ ਡਬਲ ਕਰ ਜੂਗੀ, ਕੋਈ ਸਾਂਭ ਲੂਗਾ ਭਰਾ ਦੇ।
ਹਾਂਜੀ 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 ਵੀਰ ਜੀ, ਦੁਗਣੇ ਤਿਗਣੇ ਕਰਨ ਵਾਲੀ ਆ ਵੀਰ ਜੀ ਝੋਟੀ ਤੇ। ਹਾਂਜੀ, ਜਿਸ ਤਰ੍ਹਾਂ ਦੀ ਕੁਆਲਿਟੀ ਝੋਟੀ ਦੀ ਵੇਖੋ, ਐ ਕਿਤੇ ਕਾਗਜ਼ ਵਰਗਾ ਪਿੰਡਾ ਇਹਦਾ ਤੇ।
ਬਿਲਕੁਲ ਬਿਲਕੁਲ। ਨਹੀਂ ਸਹੀ ਆ, ਕੱਦ ਕੁੱਦ ਵੀ ਚੰਗਾ ਵਾ।
ਹਾਂਜੀ ਹਾਂਜੀ, ਆ ਵੇਖੋ, ਇੱਧਰ ਦੇਖੋ, ਐ ਵੀ ਆ ਕਾਗਜ਼ ਵਰਗਾ ਪਿੰਡਾ ਮੈਂ ਦਾ, ਜਿੱਥੇ ਹੱਥ ਮਾਰਿਓ ਛਾਪ ਜਾਂਦਾ ਵੀਰ ਜੀ।
ਚਲੋ ਠੀਕ ਹੈ ਜੀ,
ਆ ਵੇਖੋ, ਐ ਹੱਥ ਮਾਰਿਓ ਛਾਪ ਜਾਂਦਾ ਹੱਥ ਠੱਪਾ।
ਠੀਕ ਹੈ, ਠੀਕ। ਅੱਛਾ ਜੀ, ਤੇ ਕਿੰਨਾ ਕੁ ਇਹਦਾ ਮੁੱਲ ਭਾਜੀ?
ਹਾਂਜੀ ਵੀਰ ਜੀ, ਮੁੱਲ ਇਹਦਾ ਵੀਰ ਜੀ ਤੁਹਾਨੂੰ ਦੱਸਿਆ ਵੀ ਤਿਆਰ ਹੋਵੇ ਤਾਂ ਫਿਰ ਤਾਂ 2.5 ਦੀ ਝੋਟੀ ਆ।
ਹਾਂਜੀ,
ਹਾਂਜੀ, ਬੰਦੇ ਲੈ ਵੀ ਬਹੁਤ ਮਹਿੰਗੀ ਸੱਜਰ, ਚਲੋ ਹੁਣ ਤੁਹਾਨੂੰ ਪਤਾ ਭੈਣ ਭਰਾਵਾਂ ਨੂੰ ਕਈ ਮਜਬੂਰੀਆਂ ਪੈ ਜਾਂਦੀਆਂ ਵਾ, ਸਾਨੂੰ ਵੀ ਪੈ ਜਾਂਦੀਆਂ, ਸਾਨੂੰ ਤੇ ਜੀ ਤੁਹਾਨੂੰ ਪਤਾ ਲੋੜ ਦਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਆ। ਬਿਲਕੁਲ ਬਿਲਕੁਲ। ਨਹੀਂ ਠੀਕ ਹੈ, ਠੀਕ ਹੈ, ਘਰਾਂ ਵਰਗੇ ਘਰ ਆ ਸਾਰਿਆਂ ਦੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਝੋਟੀ ਤੇ 2.5 ਦੀ ਫੇਰ ਗਾਂ ਤਿਆਰ ਕਰਕੇ ਹੁਣ ਆਪਾਂ ਦੋ ਦੋ ਦੁਗਣੇ ਤਿਗਣੇ ਕਰੀ ਉਹਨੇ ਦੇ ਦੇਣੀ ਆ।
ਹਾਂਜੀ,
ਹੁਣ 80,000 ਦੀ ਦੇ ਦਈਏ?
ਕਰ ਦੋ ਵੀ ਹਾਂ ਨਾ ਹੀ ਕਰ ਦੋ ਜੈਸ ਨੋ ਇਹ ਵੀ।
75 ਦੀ ਜੀ ਦੇ ਦਾਂਗੇ ਫਿਰ।
75 ਦੀ?
ਹਾਂਜੀ।
ਹੈਗੀ ਗੁੰਜਾਇਸ਼?
ਕਰ ਦੋ।
ਕਰ ਦੋ ਹਾਂ ਨਾ, ਜਿੱਥੇ ਕਿ 100 ਰੁਪਏ ਛੱਡਣਾ ਜੇ।
72,000 ਦੀ ਫਿਰ ਵੀਰ ਜੀ ਦੇ ਦਾਂਗੇ।
ਠੀਕ ਆ, ਠੀਕ ਆ।
ਆਪਾਂ ਕਰ ਦਾਂਗੇ ਥੋੜਾ ਬਹੁਤਾ, ਭੈਣ ਭਰਾ ਫੋਨ ਲਾ।
ਲਓ ਜੀ, 72,000 ਦੀ ਝੋਟੀ ਚੰਗੀ ਆ, ਕੋਈ ਸਾਂਭ ਲਊਗਾ ਤੇ ਰੁਪਈਏ ਡਬਲ ਤਿਗਣੇ ਕਰ ਜੂਗੀ।
70 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਲਓ ਜੀ, ਪੂਰੇ 70,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਫੋਨ ਲਾ ਫਿਰ ਵੀ ਨਹੀਂ ਮੋੜਦੇ।
ਅੱਛਾ ਜੀ।
ਹਾਂਜੀ, ਅੱਜ ਆਪਾਂ ਦੇਣ ਵਾਲੇ ਮੁੱਲ ਕੀਤੇ ਉੜਦੀਆਂ ਵਾਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਮਾਨਤਾਨ ਕਰਦਾ।
ਲਓ ਜੀ, ਸੰਗਰਾਂਦ ਦਾ ਦਿਹਾੜਾ ਵਾ ਤੇ ਆਫਰਾਂ ਲਾਤੀਆਂ ਵੀਰ ਨੇ।
ਹਾਂਜੀ।
ਕੀਤੇ ਰੇਟਾਂ ਦੇ ਵਿੱਚੋਂ ਵੀ ਮਾਨਤਾਨ ਵੀਰ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ। ਤੇ ਝੋਟੀਆਂ ਚੰਗੀਆਂ ਵਾ, ਤਾਜ਼ੀਆਂ ਸੂਈਆਂ ਵਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।